ਮੈਂ ਹੈਪੀ ਕਾਲੜਾ, ਚੌੜਾ ਬਾਜ਼ਾਰ ਤੋਂ। ਅੱਜ ਸਭ ਤੋਂ ਪਹਿਲਾਂ ਤਾਂ ਮੈਂ ਲੋਕਾਂ ਨੂੰ ਚੌੜੇ ਬਾਜ਼ਾਰ ਦੇ ਇਤਿਹਾਸ ਬਾਰੇ ਦੱਸਣਾ ਚਾਹੁੰਦਾ। ਚੌੜਾ ਬਾਜ਼ਾਰ ਇੱਕ ਐਸਾ ਬਾਜ਼ਾਰ ਹੈ ਜਿੱਥੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਪੂਰੇ ਹਿੰਦੁਸਤਾਨ ਤੋਂ ਲੋਕ ਇੱਥੇ ਵਪਾਰ ਕਰਨ ਆਉਂਦੇ ਆ। ਪੰਜਾਬ ਸਰਕਾਰ ਨੂੰ ਅਗਰ ਸਭ ਤੋਂ ਜ਼ਿਆਦਾ ਰੈਵਨਿਊ, ਸਭ ਤੋਂ ਜ਼ਿਆਦਾ ਟੈਕਸ ਅਗਰ ਇਕੱਠਾ ਹੁੰਦਾ ਹੈ, ਤਾਂ ਇਹਨਾਂ ਬਾਜ਼ਾਰਾਂ 'ਚੋਂ ਇਕੱਠਾ ਹੁੰਦਾ ਹੈ। ਇਸ ਬਾਜ਼ਾਰ ਦੇ ਨਾਲ ਲਿੰਕ ਹੀ ਗੁੜ ਮੰਡੀ, ਜਿੱਥੇ ਮੋਬਾਈਲਾਂ ਦਾ ਪੂਰੇ ਪੰਜਾਬ ਤੋਂ ਲੋਕ ਹੋਲਸੇਲ ਦਾ ਕੰਮ ਕਰਨ ਆਉਂਦੇ ਨੇ। ਨੇੜੇ ਲੱਗਦੀ ਪਿੰਡੀ ਗਲੀ ਦਵਾਈਆਂ ਦੀ ਪੂਰੇ ਪੰਜਾਬ ਦੇ ਵਿੱਚ ਏਸ਼ੀਆ ਦੀ ਸਭ ਤੋਂ ਵੱਡੀ ਹੋਲਸੇਲ ਦੀ ਮੰਡੀ ਮੰਨੀ ਜਾਂਦੀ ਹੈ, ਜਿੱਥੇ ਦਾਲ ਬਾਜ਼ਾਰ, ਇੱਥੇ ਹੀ ਫਲਾਈ ਬਾਜ਼ਾਰ, ਇੱਥੇ ਹੀ ਹਿੰਦੀ ਬਾਜ਼ਾਰ। ਸਭ ਤੋਂ ਜ਼ਿਆਦਾ ਰੈਵਨਿਊ, ਸਭ ਤੋਂ ਜ਼ਿਆਦਾ ਟੈਕਸ ਸਾਡੇ ਚੌੜਾ ਬਾਜ਼ਾਰ ਦੇ ਲਿੰਕ ਦੇ ਵਿੱਚੋਂ ਹੀ ਇਕੱਠਾ ਹੋ ਰਿਹਾ। ਉਹਦੇ ਨਾਂ ਤੇ ਫੈਸਿਲਿਟੀਆਂ ਸਾਨੂੰ ਸਿਰਫ ਜ਼ੀਰੋ ਦਿੱਤੀ ਜਾ ਰਹੀਆਂ। ਇਹਦੇ ਨਾਲ ਨਾਲ ਸਭ ਤੋਂ ਵੱਡੀ ਜਿਹੜੀ ਪੰਜਾਬ ਦੀ, ਮੈਂ ਖਾਲੀ ਲੁਧਿਆਣੇ ਦੀ ਨਹੀਂ ਕਹਿ ਰਿਹਾ, ਪੂਰੇ ਪੰਜਾਬ ਦੀ ਅਗਰ ਅੱਜ ਦੀ ਗੰਭੀਰ ਸਮੱਸਿਆ, ਉਹ ਹੈਗੀ ਈ-ਰਿਕਸ਼ਾ। ਅਸੀਂ ਮਾਣਯੋਗ ਟਰਾਂਸਪੋਰਟ ਮਿਨਿਸਟਰ ਲਾਲਜੀਤ ਭੁੱਲਰ ਜੀ ਨੂੰ ਇੱਕ ਮੰਗ ਪੱਤਰ ਦੇਣਾ ਹੈ, ਜਿਹਦੇ ਨਾਲ ਈ-ਰਿਕਸ਼ਾ ਬੰਦ ਕਰਾਇਆ ਜਾਵੇ। ਈ ਰਿਕਸ਼ੇ ਦੇ ਨਾਲ ਇਹਨਾਂ ਦੀ ਨਾ ਤਾਂ ਕੋਈ ਰਜਿਸਟ੍ਰੇਸ਼ਨ ਹੈ, ਨਾ ਇਹਨਾਂ ਦੀ ਕੋਈ ਆਰਸੀ ਹੈ, ਨਾ ਇਹਨਾਂ ਦਾ ਕੋਈ ਡਰੈਸ ਕੋਡ ਹੈ। ਅੱਜ ਕੋਈ ਟੀਨੇਜ ਬੱਚਾ, 15 18 ਸਾਲ ਤੋਂ ਨੀਚੇ ਵਾਲਾ ਬੱਚਾ, ਉਹ 200 ਰੁਪਏ ਕਿਰਾਏ ਤੇ ਈ-ਰਿਕਸ਼ਾ ਲੈਂਦਾ ਹੈ ਤੇ ਬਾਜ਼ਾਰ ਦੇ ਵਿੱਚ ਵੜ ਜਾਂਦਾ ਹੈ। ਅੱਜ ਅਗਰ ਟਰਾਂਸਪੋਰਟ ਮਿਨਿਸਟਰ ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾਏਗਾ ਕਿ ਅਗਰ ਟ੍ਰੈਫਿਕ ਡਿਪਾਰਟਮੈਂਟ ਨੂੰ ਦੱਸਿਆ ਜਾਵੇ ਵੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਵੇ, ਵੀ ਇਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ, ਬੰਦੇ ਕੌਣ ਨੇ, ਇਹ ਕਿੱਥੋਂ ਆਏ ਨੇ। ਅੱਜ ਅਗਰ ਇਹ ਕੋਈ ਕ੍ਰਾਈਮ ਕਰਕੇ ਨਿਕਲ ਜਾਂਦੇ, ਇਹਨਾਂ ਨੂੰ ਟਰੇਸ ਕਰਨਾ ਸਭ ਤੋਂ ਔਖਾ ਹੈ।
ਸਰ, ਜਿੱਦਾਂ ਦੇਖਿਆ ਜਾਵੇ, ਜਿੱਦਾਂ ਕ੍ਰਾਈਮ ਲਗਾਤਾਰ ਵੱਧਦਾ ਜਾ ਰਿਹਾ ਔਰ ਨਸ਼ਾ ਵੱਧਦਾ ਜਾ ਰਿਹਾ, ਤੇ ਮੈਂ ਦੇਖਿਆ ਵੀ ਜੈਨੂਅਨ ਬੰਦੇ ਤਾਂ ਬਹੁਤ ਘੱਟ ਨੇ, ਨਸ਼ੇੜੀ ਜ਼ਿਆਦਾ ਚਲਾ ਰਹੇ ਨੇ।
ਮੈਂ ਮੰਨ ਗਿਆ, ਤੁਸੀਂ ਅੱਜ ਵੀ ਬਾਜ਼ਾਰਾਂ 'ਚ ਕੱਢ ਲਓ, ਜਿਹੜੇ ਬੇਰੋਜ਼ਗਾਰ ਬੰਦੇ ਨੇ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਕਿਸੇ ਦਾ ਰੋਜ਼ਗਾਰ ਖੋਈਏ, ਪਰ ਅਸੀਂ ਸਰਕਾਰ ਨੂੰ ਕਹਿੰਦੇ ਆ, ਅਸੀਂ ਨਹੀਂ ਕਹਿੰਦੇ ਈ-ਰਿਕਸ਼ਾ ਬੰਦ ਹੋਵੇ, ਪਰ ਸਰਕਾਰ ਨੂੰ ਕੋਈ ਨਾ ਕੋਈ ਪਾਲਿਸੀ ਤਾਂ ਇਹਦੀ ਬਣਾਉਣੀ ਚਾਹੀਦੀ ਹੈ ਵੀ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ, ਇਹਨਾਂ ਦੀ ਆਇਡੈਂਟੀ ਕਾਰਡ ਹੋਣ, ਇਹਨਾਂ ਦੀ ਆਰਸੀ ਹੋਣ, ਤਾਂ ਕਿ ਇੱਕ ਪਤਾ ਤਾਂ ਲੱਗੇ ਵੀ ਇਹ ਚਲਾ ਕੌਣ ਰਿਹਾ। ਅੱਜ ਕੋਈ ਬੇਰੋਜ਼ਗਾਰ ਬੰਦਾ, ਚਾਹੇ ਉਹ ਨਸ਼ੇੜੀ ਹੈ ਜਾਂ ਕੋਈ ਹੈ, ਉਹ ਸਵੇਰੇ 4 ਵਜੇ ਨਿਕਲਦਾ, ਆਟੋ ਲੈ ਕੇ ਨਿਕਲਦਾ, ਆਪਣੀ ਵਾਰਦਾਤ ਕਰਕੇ ਘਰ ਨੂੰ ਆ ਜਾਂਦਾ, ਉਹਦਾ ਨਾ ਤਾਂ ਕੋਈ ਨੰਬਰ ਪਲੇਟ ਹੈ। ਅਗਰ ਸੀਸੀਟੀਵੀ ਫੁਟੇਜ ਦੇ ਵਿੱਚ ਉਹ ਆਂਦਾ ਵੀ ਹੈ ਵੀ ਇਹ ਆਟੋ ਲੈ ਕੇ ਜਾ ਰਹੇ ਆ, ਉਹਨੂੰ ਟਰੇਸ ਕਿੱਦਾਂ ਕਰਾਂਗੇ? ਟਰੇਸ ਹੀ ਨਹੀਂ ਹੋ ਸਕਦਾ ਉਹ।
ਤੁਸੀਂ ਈ-ਰਿਕਸ਼ਾ ਦੇ ਉੱਤੇ ਸਵਾਲ ਚੱਕ ਰਹੇ ਹੋ, ਤੁਹਾਡੀ ਆਪ ਦੀ ਮਾਰਕੀਟ ਜੇ ਅਸੀਂ ਦੇਖੀਏ ਤਾਂ ਅਨਕਰੋਚਮੈਂਟ ਇੰਨੀ ਕੀਤੀ ਹੋਈ ਹੈ, ਬੰਦਾ ਜੇ ਪੈਦਲ ਜਾਵੇ ਉਹ ਵੀ ਦਿੱਕਤ ਆਉਂਦੀ ਹੈ।
ਬਹੁਤ ਵਧੀਆ, ਬਹੁਤ ਵਧੀਆ ਤੁਸੀਂ ਸਵਾਲ ਕੀਤਾ।
ਨਹੀਂ ਉਹ ਕਰ ਰਹੇ।
ਸਾਨੂੰ ਵੀ ਲਗਾਤਾਰ ਕਮੈਂਟ ਆ ਰਹੇ ਵੀ ਤੁਹਾਡੇ ਬਾਜ਼ਾਰ ਦੇ ਵਿੱਚ ਇੰਕਰੋਚਮੈਂਟ ਬਹੁਤ ਜ਼ਿਆਦਾ ਹੈ। ਅਸੀਂ ਇਹਦਾ ਵੀ ਹੱਲ ਅੱਜ ਸਾਰੇ ਦੁਕਾਨਦਾਰ ਅਗਰ ਭਰਾ ਆਪਾਂ ਸਾਰੇ ਇਕੱਠੇ ਹੋਏ ਆ, ਅਸੀਂ ਇੰਕਰੋਚਮੈਂਟ ਦਾ ਹੱਲ ਵੀ ਪਹਿਲਾਂ ਕੱਢਣਾ ਹੈ। ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੁਧਿਆਣੇ ਦੇ ਚੌੜਾ ਬਾਜ਼ਾਰ ਦੇ ਸਾਰੇ ਦੁਕਾਨਦਾਰ ਵੀਰਾਂ ਨੂੰ ਵੀ ਇੱਕ ਬੇਨਤੀ ਹੈ ਕਿ ਆਪਣੀ ਦੁਕਾਨ ਦੇ ਮੂਹਰੇ 2-3 ਫੁੱਟ ਦੇ ਦਾਇਰੇ ਦੇ ਵਿੱਚ ਸਾਰੇ ਅੱਡਾ ਲਾਣ, ਜਿਹਦੇ 'ਚ ਵੀ ਆਉਣ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਅਸੀਂ ਇਹਦਾ ਵੀ ਹੱਲ ਇਹ ਅਸੀਂ ਦੁਕਾਨਦਾਰ ਲੋਕ ਆਪ ਕੱਢਾਂਗੇ।
ਇਹ ਅਸੀਂ ਪੂਰਾ।
ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਬਲਦੇਵ ਕ੍ਰਿਸ਼ਨ ਹੈ ਜੀ, ਮੇਰੀ ਚੌੜਾ ਬਾਜ਼ਾਰ 'ਚ ਰੈਡੀਮੇਡ ਦੀ ਦੁਕਾਨ ਹੈ। ਸਮੱਸਿਆ ਭਾਜੀ ਇਹੀ ਹੈ ਸਮੱਸਿਆ, ਸਾਨੂੰ ਸਿਰਫ ਈ-ਰਿਕਸ਼ਾ ਦੀ ਬਹੁਤ ਸਮੱਸਿਆ ਆ ਰਹੀ ਹੈ। ਈ-ਰਿਕਸ਼ਾ ਬਿਨਾਂ ਮਤਲਬ ਤੋਂ ਖਾਲੀ ਤੁਰੀਆਂ ਫਿਰਦੀਆਂ। ਤੁਸੀਂ ਜੇ ਚੌੜਾ ਬਾਜ਼ਾਰ ਦੇ ਵਿੱਚ 80 ਕੋਈ ਵਾਹੀਕਲ ਆਉਂਦੇ ਆ, ਵਿੱਚੋਂ 60 ਈ-ਰਿਕਸ਼ਾ ਹੁੰਦੀਆਂ। ਸਿਰਫ ਈ-ਰਿਕਸ਼ਾ ਨੇ ਸਾਨੂੰ ਇੰਨਾ ਪਰੇਸ਼ਾਨ ਕੀਤਾ ਹੋਇਆ, ਸਾਡਾ ਵਪਾਰ ਠੱਪ ਕਰਾ ਤਾ, ਕਿਉਂਕਿ ਈ-ਰਿਕਸ਼ਾ ਕਰਕੇ ਏਸ਼ੀਆ ਦੀ ਸਭ ਨਾਲੋਂ ਵੱਡੀ ਮੰਡੀ ਚੌੜਾ ਬਾਜ਼ਾਰ ਹੈ। ਹੁਣ ਕਸਟਮਰ ਇੱਥੇ ਆਉਣ ਤੋਂ ਡਰਦਾ ਸਿਰਫ ਰਸ਼ ਕਰਕੇ। ਤੁਸੀਂ ਇੱਕ ਚੀਜ਼ ਤੁਹਾਨੂੰ ਵੀ ਪਤਾ ਹੋਣਾ ਕਿ ਈ-ਰਿਕਸ਼ਾ ਦੀ ਨਾ ਕੋਈ ਕਾਗਜ਼ ਹੈ, ਨਾ ਕੋਈ ਵੈਰੀਫਿਕੇਸ਼ਨ ਹੈ, ਨਾ ਚਲਾਉਣ ਵਾਲਿਆਂ ਦੀ, ਨਾ ਇਹਨਾਂ ਦੀ ਕਨਵੇਂਸ ਦੀ। 80% ਲੋਕ ਇੱਥੇ, 80% ਲੋਕ ਇੱਥੇ ਜਿਹੜੇ ਹੈ ਕ੍ਰਿਮੀਨਲ ਲੋਕ, ਕ੍ਰਿਮੀਨਲ ਲੋਕ ਇੱਥੇ ਇਹਨਾਂ ਦੇ ਨਾਲ ਅਟੈਚ ਹੈ। ਤੁਸੀਂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ, ਇਹ ਤੁਹਾਡੇ ਹੱਥੀਂ ਪੈਂਦੇ ਆ, ਗਲ ਪੈਂਦੇ ਆ ਦੁਕਾਨਦਾਰਾਂ ਦੇ। ਇਸ ਕਰਕੇ ਇਹ ਅਸੀਂ ਪ੍ਰਸ਼ਾਸਨ ਤੋਂ ਮੰਗ ਕੀਤੀ, ਕੋਤਵਾਲੀ SHO ਨੂੰ ਮਿਲੇ ਸੀ, ਚੌੜਾ ਬਾਜ਼ਾਰ ਐਸੋਸੀਏਸ਼ਨ ਸਾਰੀ ਇਕੱਠੀ ਹੋ ਗਏ, ਹੈਪੀ ਕਾਲੜਾ ਜੀ ਨਾਲ ਸੀ। ਉਹ ਕਹਿੰਦੇ ਸਾਡੇ ਕੋਲ ਨਫਰੀ ਹੈ ਨਹੀਂ ਗੀ, ਸਾਡੇ ਕੋਲ, ਅਸੀਂ ਕੀ ਕਰੀਏ? ਇਸ ਕਰਕੇ ਹੁਣ ਅਸੀਂ ਸੀਨੀਅਰ ਅਫਸਰਾਂ ਨੂੰ ਮਿਲਾਂਗੇ, ਕੋਈ ਇਹਦਾ ਸਾਡੀ ਸਮੱਸਿਆ ਦਾ ਜਲਦੀ ਹੱਲ ਕੱਢਿਆ ਜਾਵੇ।
ਅੱਛਾ ਸਰ, ਦੇਖਿਆ ਜਾਵੇ ਇੱਥੇ ਨਜ਼ਦੀਕ ਲੁਧਿਆਣੇ ਦੇ ਵਿੱਚ CMC hospital, civil hospital, Kapoor hospital, ਅਗਰ ਕੋਈ ਵਾਕਿਆ ਹੋ ਜਾਂਦਾ ਹੈ ਐਤਵਾਰ ਵਾਲੇ ਦਿਨ ਖਾਸ ਕਰਕੇ ਪ੍ਰੋਪਰ ਇੰਨਾ ਵੱਡਾ ਰਸ਼ ਹੁੰਦਾ ਈ ਰਿਕਸ਼ਾ ਜਗਰਾਵਾਂ ਪੁਲ ਤੋਂ ਆਪਾਂ ਜਦੋਂ ਐਂਟਰੀ ਕਰਦੇ ਹਾਂ, ਲੁਧਿਆਣਾ ਦਾ ਮੇਰੇ ਖਿਆਲ ਬਾਈਪਾਸ ਪਾਰ ਕਰਨਾ ਅੰਦਰੋਂ ਅੰਦਰੋਂ ਬਹੁਤ ਔਖਾ ਹੈ।
ਅਸੀਂ ਭਾਜੀ, ਹਸਪੀਟਲ ਵਾਲੀ ਤਾਂ ਗੱਲ ਮਤਲਬ ਚਲੋ ਉਹ ਵੀ ਗੱਲ ਜਾਇਜ਼ ਹੈ। ਇੱਥੇ ਕੋਈ ਭਾਜੀ ਮਿਸ ਹੈਪਨਿੰਗ ਹੋ ਜਾਂਦੀ ਹੈ, ਕੋਈ ਅੱਗ ਲੱਗ ਜੇ, ਕੋਈ ਚੌੜਾ ਬਾਜ਼ਾਰ ਸਾਰੇ ਕੱਪੜੇ ਦਾ ਜ਼ਰਾ ਵਪਾਰ ਹੈ, ਇੱਥੇ ਫਾਇਰ ਬ੍ਰਿਗੇਡ ਨਹੀਂ ਵੜ ਸਕਦੀ, ਇੱਥੇ ਤਾਂ ਕੁਝ ਵੀ ਹੋ ਸਕਦਾ ਭਾਜੀ। ਲੇਕਿਨ ਇਸੇ ਕਰਕੇ ਅਸੀਂ ਦੁਕਾਨਦਾਰ ਹੁਣ ਇਸੇ ਸਮੱਸਿਆ ਨੂੰ ਲੈ ਕੇ ਸੀਨੀਅਰ ਅਫਸਰਾਂ ਕੋਲ, ਪ੍ਰਸ਼ਾਸਨ ਕੋਲ ਬੇਨਤੀ ਕਰ ਰਹੇ ਹਾਂ ਕਿ ਸਾਡਾ ਇਹ ਈ-ਰਿਕਸ਼ਾ ਇਹ ਚੌੜਾ ਬਾਜ਼ਾਰ 'ਚ ਬੰਦ ਕੀਤੀ ਜਾਵੇ।
ਤੇ ਸਰ, ਜਿੱਦਾਂ ਦੇਖਿਆ ਆਉਣ ਵਾਲੇ ਸਮੇਂ ਦੇ ਵਿੱਚ ਈ-ਰਿਕਸ਼ਾ ਬਿਲਕੁਲ ਨੋਰਮਲ ਹੋ ਜਾਊਗਾ, ਹੋਰ ਵੀ ਹੋ ਰਹੇ ਨੇ, ਨਾ ਉਹਦਾ ਡਰਾਈਵਿੰਗ ਲਾਇਸੈਂਸ, ਨਾ ਉਹਦੀ ਆਰਸੀ, ਨਾ ਉਹਦਾ ਕਾਗਜ਼, ਨਾ ਕੋਈ ਡਾਕੂਮੈਂਟ। ਕਹਿਣ ਦਾ ਮਤਲਬ ਵੀ ਹਰ ਬੰਦਾ ਹੀ ਆ ਕੇ ਖਰੀਦ ਸਕਦਾ, 18 ਸਾਲ ਤੋਂ ਨੀਚੇ, 16 ਸਾਲ ਦਾ ਵੀ ਖਰੀਦ ਸਕਦਾ।
ਭਾਜੀ, ਇਹ ਇਹਨਾਂ ਦੀ ਤਾਦਾਦ ਵਧਣ ਦਾ ਕਾਰਨ ਹੀ ਇਹ ਹੈ ਜੀ, ਕੋਈ ਵੈਰੀਫਿਕੇਸ਼ਨ ਹੀ ਹੈ ਨਹੀਂ। ਹੋਰ ਕੋਈ ਵੀ ਚੀਜ਼ ਤੁਸੀਂ ਛੋਟੀ ਤੋਂ ਛੋਟੀ ਕਨਵੇਂਸ ਹੈ, ਉਹਦੇ ਕੋਈ ਕਾਗਜ਼ ਪੱਤਰ, ਡਰਾਈਵਿੰਗ ਲਾਇਸੈਂਸ ਬੰਦੇ ਨੂੰ ਬਣਾਉਣ ਨੂੰ ਕੋਈ ਦਿੱਕਤ ਆਉਂਦੀ ਹੈ, ਇਹ ਤਾਂ ਬੰਦਾ ਜਿਹੜਾ ਚੱਕਦਾ, ਬੰਦਾ 200 ਰੁਪਈਆ ਕਿਰਾਏ ਤੇ ਲੈ ਕੇ ਤੁਰਿਆ ਫਿਰਦਾ। ਮਤਲਬ
ਆਉਣ ਵਾਲੇ ਟਾਈਮ 'ਤੇ ਕੋਈ ਕਦਮ ਚੱਕੋਗੇ ਤੁਸੀਂ ਇਹਦੇ ਬਾਰੇ?
ਬਹੁਤ ਬਹੁਤ ਜ਼ਰੂਰੀ ਚੱਕਾਂਗੇ ਜੀ, ਸਾਰਾ ਪ੍ਰਸ਼ਾਸਨ ਸਾਡੇ ਦੁਕਾਨਦਾਰ ਨਾਲ ਹੈ, ਪ੍ਰਸ਼ਾਸਨ ਨੂੰ, ਸੀਨੀਅਰ ਅਫਸਰਾਂ ਨੂੰ ਵੀ ਮਿਲਾਂਗੇ ਅਸੀਂ। ਜੇ ਸਾਡਾ ਫੇਰ ਵੀ ਹੱਲ ਨਹੀਂ ਹੁੰਦਾ, ਫੇਰ ਅਸੀਂ ਸਾਨੂੰ ਕੋਈ ਹੋਰ ਰਸਤਾ ਅਪਣਾਉਣ ਦੀ ਮਜਬੂਰ ਕੀਤਾ ਹੋ।
ਠੀਕ।
Subscribe to One India channel and never miss an update.